ਲਓ ਵੀ ਦੋਸਤੋ, ਗੱਲ ਇਹ ਹੈ ਵੀ ਟਾਈਮ ਬਹੁਤ ਹੋ ਗਿਆ ਤੇ ਮੈਂ ਭਾਈ ਨੂੰ ਕਿਹਾ ਸੀ ਵੀ ਭਾਈ ਸਾਹਿਬ ਥੋੜ੍ਹਾ ਜਿਹਾ ਜਲਦੀ ਆ ਜਿਓ, ਪਰ ਵੀਰ ਨੇ ਨਹੀਂ ਮੰਨੀ, ਇਹ ਆਏ ਨੇ ਸਾਡੇ ਕੋਲੇ ਪੰਜ ਵਜੇ। ਸੋ ਮੈਂ ਤੁਹਾਨੂੰ ਅੱਜ ਇੱਕ ਸਪੈਸ਼ਲ ਵੀਡੀਓ ਦਾ ਮਕਸਦ ਕੀ ਹੁੰਦਾ ਹੈ ਕਿ ਜਿਹੜੇ ਸਵਾਲ ਤੁਸੀਂ ਆਪ ਕਦੋਂ ਕਿਤੇ ਹੋਰ ਦਾੜੀ ਕਰਲੀ ਕਰਾਉਂਦੇ ਹੋ ਜਾਂ ਕਿਤੇ ਵੀ ਕਰਾਉਂਦੇ ਹੋ ਜਾਂ ਤੁਸੀਂ ਪਹਿਲੀ ਵਾਰੀ ਕਰਾਉਣ ਜਾ ਰਹੇ ਹੋ, ਸੋ ਉਹਦੇ ਵਾਸਤੇ ਤੁਹਾਡਾ ਸਵਾਲ ਕੀ ਹੁੰਦਾ ਵੀ ਦਾੜੀ ਕਰਲੀ ਕਰਾਵਾਂਗੇ ਕਿੱਦਾਂ ਦੀ ਲੱਗੂਗੀ, ਜਾਂ ਸਾਨੂੰ ਤਕਲੀਫ ਹੋਊਗੀ, ਜਾਂ ਅਸੀਂ ਕਿਤੇ ਨਾ ਕਿਤੇ ਸੁਣ ਲੈਂਦੇ ਹਾਂ ਯਾਰ ਦੋਸਤ ਜਾਂ ਕੋਈ ਰਿਸ਼ਤੇਦਾਰ ਬਣਾ ਕੇ ਆਇਆ ਹੁੰਦਾ, ਉਦੋਂ ਅਸੀਂ ਇਹ ਸੁਣਦੇ ਹੁੰਦੇ ਹਾਂ ਵੀ ਯਾਰ ਦਾੜੀ ਕਰਲੀ ਨਾ ਕਰਾਈ, ਦੁੱਖ ਬਹੁਤ ਲੱਗੂਗਾ, ਹੈ ਜੀ, ਜਾਂ ਕੈਮੀਕਲ ਬਹੁਤ ਚੜੂਗਾ। ਦੇਖੋ ਪਹਿਲੀ ਗੱਲ ਤਾਂ ਇਹ ਹੈ, ਬਿਨਾਂ ਕੈਮੀਕਲ ਤੋਂ ਜਿਹੜੀ ਦਾੜੀ ਕਰਲੀ ਹੈ ਇਹ ਨਹੀਂ ਹੋ ਸਕਦੀ, ਪਰ ਇੱਕ ਯੂਜ਼ ਕਰਨ ਦਾ ਤਰੀਕਾ ਹੁੰਦਾ, ਇੱਕ ਸੈਂਸ ਹੁੰਦਾ, ਉਹ ਅੱਜ ਆਪਾਂ ਵੀਰੇ ਤੇ ਪ੍ਰਯੋਗ ਕੀਤਾ ਤੇ ਇਹਨਾਂ ਤੇ ਕਰਿਆ। ਸੋ ਇਹ ਆਪਾਂ ਨੂੰ ਅੱਜ ਦੱਸਣਗੇ। ਵੀਰ ਜੀ ਸਤਿ ਸ਼੍ਰੀ ਅਕਾਲ ਪਹਿਲਾਂ ਤਾਂ ਤੁਹਾਨੂੰ ਸਾਡੇ ਵੱਲੋਂ, ਤੁਸੀਂ ਸਾਡੇ ਚੈਨਲ ਤੇ ਆਏ ਹੋ ਤੇ ਮੈਨੂੰ ਵੀਡੀਓ ਬਣਾਉਣ ਦਾ ਇਹਨਾਂ ਨੇ ਮੇਰੇ ਵਾਸਤੇ ਇੱਕ thank you ਮੈਂ ਕਰਨਾ ਚਾਹੁੰਦਾ ਇਹਨਾਂ ਦਾ ਵੀ ਮੈਨੂੰ ਇਜਾਜ਼ਤ ਦਿੱਤੀ ਹੈ।
ਸਹੀ ਗੱਲ ਹੈ ਜੀ, ਸਹੀ ਗੱਲ।
ਤੇ ਮੈਂ ਚਾਹੁੰਦਾ ਸੀ ਇਹ ਸਵਾਲ ਬਹੁਤ ਨੇ, ਉਹਨਾਂ ਵਿੱਚੋਂ ਕੁਝ ਸਵਾਲ ਇਹੋ ਜਿਹੇ ਨੇ। ਵੀਰ ਜੀ ਤੁਸੀਂ ਦਾੜੀ ਪਹਿਲਾਂ ਵੀ ਕਰਲੀ ਕਰਾਉਂਦੇ ਸੀ ਨਾ?
ਹਾਂਜੀ ਬਾਈ, ਪਹਿਲਾਂ ਵੀ ਕਰਾਉਂਦੇ ਰਹੇ।
ਓਕੇ, ਕਿੰਨੇ ਦਿਨ ਹੋ ਗਏ ਕਰਵਾਈ ਨੂੰ ਅੱਜ ਤੋਂ ਪਹਿਲਾਂ?
ਤਕਰੀਬਨ ਚਾਰ ਕੁ ਮਹੀਨੇ ਜੀ।
ਚਾਰ ਮਹੀਨੇ।
ਹਾਂਜੀ।
ਸੋ ਜਿਹੜੀ ਦਾੜੀ ਪਹਿਲਾਂ ਤੁਸੀਂ ਕਰਲੀ ਕਰਾਉਂਦੇ ਸੀ, ਅੱਜ ਤੱਕ ਦੀ ਦਾੜੀ, ਅੱਜ ਆਪਾਂ ਦਾੜੀ ਥੋੜੀ ਕਰਲੀ ਕੀਤੀ ਹੈ, ਉਹਦੇ 'ਚ ਕੀ ਡਿਫਰੈਂਸ ਮਹਿਸੂਸ ਹੋਇਆ ਤੁਹਾਨੂੰ?
ਬਹੁਤ ਫਰਕ ਆ ਬਾਈ ਜੀ, ਕਿਉਂਕਿ ਉਹ ਪਹਿਲਾਂ ਕੈਮੀਕਲ ਲਾਉਂਦੇ ਸੀ, ਨਾਲ ਦੀ ਨਾਲ ਬੰਨੀ ਜਾਂਦੇ ਸੀ ਤੇ ਮੈਂ ਖੋਲਦਾ ਵੀ ਘਰੇ ਜਾ ਕੇ ਸੀ, ਤਕਰੀਬਨ ਪੰਜ ਛੇ ਘੰਟੇ ਬਾਅਦ ਉਹ ਖੋਲਦੇ ਸੀ, ਸਾਰੀ ਰਾਤ ਬੰਨੀ ਰੱਖਦੇ ਸੀ।
ਹੂੰ ਓਕੇ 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 ਹੂੰ ਹੂੰ ਹੂੰ
ਪਰ ਇਹ ਮਤਲਬ ਨਾਲ ਦੀ ਨਾਲ ਖੋਲਦੀ ਤੇ ਨਾਲ ਉਹਨਾਂ ਨੂੰ ਸ਼ੇਪ ਵੀ ਬਹੁਤ ਸੋਹਣੀ ਆਈ ਆ, ਉਹਨਾਂ ਨੇ ਸ਼ੇਪ ਵੀ ਨਹੀਂ ਸੀ ਦਿੱਤੀ ਹੈਗੀ। ਬਹੁਤ ਫਰਕ ਆ ਬਾਈ ਜੀ।
ਓਕੇ ਓਕੇ। ਤੇ ਦੂਜੀ ਗੱਲ ਹੋਰ, ਆਪਾਂ ਧੋ ਵੀ ਦਿੱਤੀ ਨਾਲ ਦੀ ਨਾਲ, ਉਹ ਇਹ ਵੀ ਕਹਿੰਦੇ ਹੁੰਦੇ ਨੇ ਵੀ ਬਾਈ ਜੀ ਧੋਇਓ ਨਾ, ਹਨਾ।
ਹਾਂਜੀ ਹਾਂਜੀ। ਹਾਂ, ਧੋਣੀ ਨਹੀਂ ਹਾਂ। ਹਾਂਜੀ ਹਾਂਜੀ। ਹਾਂ।
ਸੋ ਆਪਾਂ ਸ਼ੈਂਪੂ ਵੀ ਕਰ ਸਕਦੇ ਹਾਂ, ਦਾੜੀ ਨੂੰ ਧੋ ਜਿੱਦਾਂ ਮਰਜ਼ੀ ਸਕਦੇ ਹਾਂ, ਆਇਲਿੰਗ ਕਰੋ, ਡਜ਼ਨਟ ਮੈਟਰ ਯਾਰ। ਤੁਸੀਂ ਦੇਖੋ ਅਸੀਂ ਕੋਸ਼ਿਸ਼ ਕਰਦੇ ਹਾਂ ਤੁਹਾਨੂੰ ਕੁਆਲਿਟੀ ਦੇਣ ਦੀ, ਕੁਆਲਿਟੀ ਮੀਨਸ ਤੁਹਾਡੇ ਜਿਹੜੇ ਤੁਹਾਨੂੰ ਤਕਲੀਫ ਨਾ ਹੋਵੇ, ਤੁਹਾਨੂੰ ਕੈਮੀਕਲ ਨਾ ਚੜੇ। ਸੋ ਮੈਂ ਵੀਰੇ ਵੀਰੇ ਤੁਹਾਨੂੰ ਕੈਮੀਕਲ ਤਾਂ ਨਹੀਂ ਚੜਿਆ ਕਿਸੇ ਤਰ੍ਹਾਂ ਦਾ?
ਨਾ ਬਾਈ ਜੀ, ਕੋਈ ਚੱਕਰ ਨਹੀਂ, ਬਹੁਤ ਵਧੀਆ ਕੰਮ ਸੀ।
ਓਕੇ ਜਮਾ।
ਤੇ ਦਾੜੀ ਆ ਜਿਹੜੀ ਬਹੁਤ ਮਤਲਬ ਪਹਿਲਾਂ ਨਾਲੋਂ ਬਹੁਤ ਸੋਹਣੀ ਬਣ ਗਈ। ਪਹਿਲਾਂ ਕਦੇ ਵੀ ਚਾਰ ਪੰਜ ਸਾਲ ਹੋਏ ਕਰਾਉਂਦਿਆਂ ਨੂੰ, ਮਤਲਬ ਇਹੋ ਜਿਹੀ ਸ਼ੇਪ ਨਹੀਂ ਸੀ ਬਣੀ।
ਅੱਛਾ,
ਬਹੁਤ ਵਧੀਆ ਕੰਮ ਆ ਬਾਈ ਜੀ ਤੁਹਾਡਾ, ਧੰਨਵਾਦ ਕਰਦੇ ਹਾਂ।
okay, thank you thank you thank you. ਇਹਨਾਂ ਦਾ ਬੰਦ ਨਾ ਕਰਿਓ ਜੀ, ਹਜੇ ਚੱਲਣ ਦਿਓ।
Thank you ਬਾਈ।
ਸੋ ਸਭ ਤੋਂ ਪਹਿਲਾਂ ਜੀ, ਜੇਕਰ ਤੁਸੀਂ ਦਾੜੀ ਕਰਲੀ ਕਰਾਉਣ ਦੇ ਸ਼ੌਕੀਨ ਹੋ ਜਾਂ ਤੁਹਾਡੀ ਮਨਭਾਉਂਦੀ ਸ਼ੇਪ ਨਹੀਂ ਮਿਲਦੀ, ਤਾਂ ਤੁਸੀਂ ਮੇਰੇ ਕੋਲ ਵਿਜ਼ਿਟ ਕਰ ਸਕਦੇ ਹੋ। ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਜੀ ਊਧਮ ਸਿੰਘ ਦਾ ਸ਼ਹਿਰ ਸੁਨਾਮ, ਡਿਸਟ੍ਰਿਕਟ ਸੰਗਰੂਰ ਦਾ ਸ਼ਹਿਰ ਹੈ ਜੀ, ਬਹੁਤ ਖੂਬਸੂਰਤ ਸ਼ਹਿਰ ਹੈ। ਆਓ ਕਦੇ, ਅਸੀਂ ਤੁਹਾਨੂੰ ਚਾਹ ਪਾਣੀ ਦੀ ਤੁਹਾਡੀ ਸੇਵਾ ਵੀ ਕਰਾਂਗੇ। ਸੋ ਉਮੀਦ ਕਰਦਾ ਤੁਹਾਨੂੰ ਵੀਡੀਓ ਵਧੀਆ ਲੱਗੀ ਹੋ। ਜਿਹੜੇ ਤੁਹਾਡੇ ਸਵਾਲ ਨੇ ਉਹ ਕਮੈਂਟ ਜ਼ਰੂਰ ਕਰਿਆ ਕਰੋ, ਕਿਉਂਕਿ ਕਈ ਵਾਰੀ ਨਾ ਬਹੁਤ ਬੇਕਾਰ ਜਿਹੇ ਕਮੈਂਟ ਕਰ ਦਿੰਦੇ ਨੇ, ਤਾਂ ਸਾਨੂੰ ਮਹਿਸੂਸ ਹੁੰਦਾ ਵੀ ਯਾਰ ਸਾਡੇ ਕੰਮ ਤੋਂ ਇਹ ਇਨਸਾਨ ਬੇਖੁਸ਼ ਨੇ। ਸੋ ਖੁਸ਼ ਨਾ ਦਾ ਮਤਲਬ ਇਹ ਨਹੀਂ ਹੁੰਦਾ ਵੀ ਤੁਸੀਂ ਇੱਕ ਵਾਰੀ ਸਾਡਾ ਕੰਮ ਤਾਂ ਦੇਖੋ, ਸਾਡੀ ਮਿਹਨਤ ਦੇਖੋ। ਦੇਖੋ ਵੀਰੇ ਦੀ ਦਾੜੀ ਬੰਨੀ, ਜਦੋਂ ਇਹਨਾਂ ਨੇ ਮੈਨੂੰ ਪਹਿਲੀ ਵਾਰੀ ਜਦੋਂ ਫੋਨ ਤੇ ਕਿਹਾ ਸੀ ਬਾਈ ਜੀ ਕਿੰਨਾ ਟਾਈਮ ਲੱਗੂ, ਤੇ ਵਿੱਚ ਵਿੱਚ ਇਹ ਨਾ ਮਿੱਤਰਾਂ ਨਾਲ ਗੱਲਾਂ ਕਰ ਰਹੇ ਸੀ ਕਿ ਜਿਵੇਂ ਆਹ ਵੀਰ ਬੈਠਾ, ਜਿਵੇਂ ਆਹ ਬੈਠਾ, ਇਹਨਾਂ ਨਾਲ ਗੱਲਾਂ ਇਹ ਹੋ ਰਹੀਆਂ ਸੀ ਵੀ ਇਹਨਾਂ ਨੂੰ ਪੁੱਛ ਰਹੇ ਸੀ ਯਾਰ ਆਪਾਂ ਦਾੜੀ ਬਣਾ ਕੇ ਆ ਜਾਂਗੇ ਤੇ ਘਰੇ ਆ ਕੇ ਬਾਰਾਂ ਕੁ ਵਜੇ ਖੋਲ ਲਾਂਗੇ ਰਾਤ ਨੂੰ। ਸੋ ਐਸਾ ਕੁਝ ਨਹੀਂ, ਅਸੀਂ ਸਿਰਫ ਸੌ ਮਿੰਟ ਦਾੜੀ ਤੇ ਲਾਉਣਾ ਹੈ। ਸੌ ਮਿੰਟਾਂ ਤੋਂ ਬਾਅਦ ਤੁਹਾਡੀ ਦਾੜੀ ਇੰਨੀ ਸੋਹਣੀ ਬਣਾ ਕੇ ਤੁਹਾਡੇ ਤੱਕ ਅਸੀਂ ਦੇ ਦੇਣੀ ਹੈ। ਤੇ ਫਿਰ ਤੁਸੀਂ ਕੀ ਕਰਨਾ, ਸਵੇਰੇ ਉੱਠਣਾ ਹੈ, ਨਹਾਉਣਾ ਹੈ, ਤੇਲ ਲਾਉਣਾ, ਦਾੜੀ ਨੂੰ ਵਧੀਆ ਤਰੀਕੇ ਨਾਲ ਸ਼ੈਂਪੂ ਕਰਨਾ। ਉਸ ਤੋਂ ਬਾਅਦ ਕੁੜਤਾ ਪਜਾਮਾ ਪਾਓ, ਟਰਾਊਜ਼ਰ ਪਾਓ, ਐਵਰੀਥਿੰਗ, ਯਾਨੀ ਕਿ ਤੁਸੀਂ ਕਿਸ ਤਰ੍ਹਾਂ ਦੀ ਵੀ ਡਰੈਸ ਪਾਓਗੇ ਤਾਂ ਤੁਸੀਂ ਇੰਨੇ ਕੁ ਸਮਾਰਟ ਹੋ ਜਾਓਗੇ, ਇੰਨੇ ਕੁ ਜਚਣ ਲੱਗ ਜਾਓਗੇ, ਤੁਸੀਂ ਉਮੀਦ ਤੋਂ ਪਰੇ ਹੋ ਜੂ ਤੁਹਾਡੇ ਇਹ ਕੰਮ। ਸੋ ਇਹ ਮਾਸਟਰ ਜੀ ਨੇ, ਸੋ ਇਹ ਕੱਲ ਨੂੰ ਸਾਨੂੰ ਦੱਸਣਗੇ ਫੋਨ ਕਰਕੇ ਵੀ ਵਾਕਈ ਕਮਾਲ ਦੀ ਗੱਲਬਾਤ ਹੈ। ਚਲੋ ਠੀਕ ਹੈ, ਮਿਲਦੇ ਹਾਂ। ਤੇ ਵੀਰ ਜੀ ਦਾੜੀ ਕਿਵੇਂ ਲੱਗੀ?
ਬਹੁਤ ਵਧੀਆ ਜੀ।
ਇੱਕ ਮਿੰਟ ਖੜ ਤਾਂ ਜਾ ਯਾਰ, ਹੁਣ ਦੱਸ ਵਧੀਆ ਲੱਗੇ ਨਾ?
ਬਹੁਤ ਵਧੀਆ ਲੱਗੀ ਜੀ, ਹਾਂਜੀ।
ਜਿਹੜੇ ਇਹਨਾਂ ਦੇ ਰਿਜ਼ਲਟ ਸੋਚੇ ਸੀ ਉਹੀ ਜਿਹੇ ਨੇ ਜਾਂ ਉਦੋਂ ਵੀ ਵਧੀਆ ਮਿਲੇ ਨੇ?
ਉਦੋਂ ਵੀ ਉੱਪਰ ਦੀ ਹੈ ਜੀ।
ਓਕੇ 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 ਓਕੇ, ਚਲੋ ਵੀਰ ਜੀ ਹਜੇ ਕੱਟਿਓ ਨਾ, ਤੇ ਆਹ ਫੜੋ ਹੱਥ 'ਚ। ਸੋ ਆਪਾਂ ਇਹਨਾਂ ਦਾ ਵੀਰ ਲੈਨੇ, ਇਹ ਨਾਲ ਆਏ ਨੇ, ਸ਼ਾਇਦ ਇਹਨਾਂ ਦੇ ਛੋਟੇ ਭਰਾ ਨੇ। ਵੀਰੇ ਕਿਵੇਂ ਲੱਗੀ ਦਾੜੀ?
ਪੂਰੀ ਵਧੀਆ ਲੱਗੀ ਜੀ, ਜਿਹੜੇ ਹਿਸਾਬ ਨਾਲ ਮੈਂ ਵੀ ਇਹਨਾਂ ਨੂੰ ਕਹਿ ਕੇ ਲਿਆਇਆ ਸੀ ਜੀ, ਉਹੀ ਸ਼ੇਪ ਮਿਲੀ ਹੈ ਜੀ ਜਮਾਂ।
ਕੈਂਡ ਓਕੇ, ਆਏ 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 ਆਏ, ਯਾਨੀ ਤੁਹਾਡਾ ਦਿਲ ਤਾਂ ਨਹੀਂ ਤੋੜਿਆ, ਤੁਹਾਡਾ ਵਿਸ਼ਵਾਸ ਨਹੀਂ ਤੋੜਿਆ।
ਹਾਂਜੀ। ਨਾ ਜੀ, ਜਮਾਂ ਸਹੀ ਹੈ ਜੀ।
ਸੋ ਠੀਕ ਹੈ ਦੋਸਤੋ, ਤਾਂ ਵੀ ਬੇਨਤੀ ਇਹ ਹੈ ਵੀ ਜੇਕਰ ਤੁਹਾਨੂੰ ਮਤਲਬ ਲੱਗਦਾ ਹੈ ਵੀ ਦਾੜੀ ਕਰਲੀ ਕਰਾਉਣਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਕੋਲ ਵਿਜ਼ਿਟ ਕਰ ਸਕਦੇ ਹੋ। ਮੈਂ ਫਿਰ ਤੋਂ ਬੋਲਦਾ, ਨੌਂ ਅੱਠ ਸੱਤ ਛੇ ਜ਼ੀਰੋ ਛੇ ਨੌਂ ਚਾਰ ਤਿੰਨ ਛੇ ਸਾਡਾ ਮੋਬਾਈਲ ਨੰਬਰ ਹੈ ਜੀ। ਮੈਨੂੰ ਆਪ ਹੀ ਆਪਣਾ ਕੰਮ ਕਰਕੇ ਨਾ ਮੈਨੂੰ ਨਜ਼ਾਰਾ ਆ ਰਿਹਾ ਹੈ, ਮੈਨੂੰ ਖੁਸ਼ੀ ਹੋ ਰਹੀ ਹੈ ਇੰਨੀ ਜ਼ਿਆਦਾ ਵੀ ਮੈਂ ਇਹ ਕੰਮ ਕੀਤਾ। ਵਾਓ ਯਾਰ ਵਾਹ, ਵਧੀਆ। ਠੀਕ ਹੈ ਵੀ ਦੋਸਤੋ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। Thank you very much, ਜਲਦੀ ਮਿਲਦੇ ਹਾਂ।